ਆਪਾਂ ਅਧਿਆਪਕ ਨਹੀਂ ਰਹਿਣ ਦੇਣਾ। ਬਦਲੀ ਹੋਣੀ ਚਾਹੀਦੀ ਆ। ਆਖੋ ਆਖੋ, ਸਾਡੇ ਬੱਚਿਆਂ ਦੀ ਤਾਂ ਪੜ੍ਹਾਈ ਖਰਾਬ ਹੋ ਗਈ, ਉਹਨਾਂ ਦੀ ਮੈਡਮ ਆ ਗਈ ਹੈ।
ਸਾਰੇ ਖਲੋ ਜੀ ਇੱਥੇ, ਬਾਹਾਂ ਤਾਂ ਕਰੋ। ਖਲੋ ਖਲੋ ਬਾਬਾ, ਸਰਪੰਚ ਸਾਹਿਬ ਲਾਗੇ ਖਲੋ।
ਆ ਸਰਪੰਚ ਸਾਹਿਬ ਵੀ, ਸਰਪੰਚ ਸਾਹਿਬ ਹੀ ਹੈ। ਆਓ ਸਰਪੰਚ ਸਾਹਿਬ,
ਬਾਹਾਂ
ਭੇਜੋ, ਸਰਪੰਚ ਸਾਹਿਬ ਭੇਜੋ।
ਮਾਰੋ ਗੋਲੀ ਨੂੰ। ਬਾਹਾਂ ਤਾਂ ਕਰੋ ਵੀ, ਬਾਹਾਂ ਤਾਂ ਕਰੋ, ਵਾਧੂ ਨਹੀਂ, ਬਾਹਾਂ ਤਾਂ ਕਰੋ।
ਨਹੀਂ ਦੇਖੋ
ਨਹੀਂ ਨਹੀਂ, ਠੀਕ ਆ, ਬਾਹਾਂ ਤਾਂ ਕਰੋ, ਬਾਹਾਂ ਤਾਂ ਕਰ ਲਓ ਮਾੜੀ ਮਾੜੀ ਯਾਰ।
ਕੀ ਆਪਣੇ ਪਿੰਡ ਦਾ ਨਾਮ?
ਹਾਂਜੀ, ਨਾਮ ਮੇਰਾ ਮਨਜੀਤ ਸਿੰਘ, ਪਿੰਡ ਖਾਸਾ।
ਕੀ ਮੁਸ਼ਕਲ ਆ ਰਹੀ ਹੈ ਅੱਜ ਤੁਹਾਨੂੰ ਸਕੂਲ 'ਚ?
ਸਾਨੂੰ ਮੁਸ਼ਕਲ ਇਹ ਆ ਰਹੀ ਹੈ ਵੀ ਜੋ ਵੀ ਇੱਥੋਂ ਦੇ ਬੱਚੇ ਪੜ੍ਹ ਰਹੇ ਆ, ਉਹਨਾਂ ਦੇ ਪੇਰੈਂਟਸ ਮੇਰੇ ਕੋਲ ਜਾਂਦੇ ਨੇ, ਕਦੀ ਬੱਚਿਆਂ ਨੂੰ ਪਟੋਕੀਆਂ ਮਾਰ ਕੇ ਘੱਲ ਦਿੰਦੇ ਆ, ਕਦੀ ਕੁਝ ਜਿਹੜਾ ਕੋਈ ਮਿਡ ਡੇ ਮੀਲ ਦਾ ਖਾਣਾ ਬਣਦਾ ਉਹ ਨਿਕੰਮਾ ਬਣ ਰਿਹਾ, ਤੇ ਕੁਝ ਬੱਚਿਆਂ ਦੀਆਂ ਵਰਦੀਆਂ ਆਈਆਂ ਗਈਆਂ ਸੀ, ਉਹ ਨਹੀਂ ਵੰਡੀਆਂ ਗਈਆਂ, ਦਿੱਤੀਆਂ ਗਈਆਂ, ਕੁਝ ਕੁਝ ਨਹੀਂ ਦਿੱਤੀਆਂ ਗਈਆਂ। ਤੇ ਕੁਝ ਇਸ ਸਕੂਲ ਦੇ ਵਿੱਚੋਂ ਜੋ ਬੱਚੇ ਆ, ਸਟਾਫ ਦਾ ਕੰਮ ਆ ਵੀ ਬੱਚਿਆਂ ਨੂੰ ਪ੍ਰੇਰਨਾ ਦੇ ਕੇ ਸਕੂਲੇ ਲਿਆਉਣਾ, ਇਹ ਸਗੋਂ ਪਟੋਲੀਆਂ ਪਟੋਕੀਆਂ ਮਾਰ ਕੱਢੀ ਜਾਂਦੇ, ਨਾਮ ਦਾਖਲਾ ਜਿਹੜੇ ਆ ਕੱਟ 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 ਕੇ ਤੇ ਘਰਾਂ ਨੂੰ ਘੱਲੀ ਜਾਂਦੇ ਆ, ਜਿਹੜੇ ਕਿ ਸਾਡੇ ਆਉਣ ਵਾਲੇ ਸਮੇਂ ਨੂੰ ਸਾਡਾ ਸਕੂਲ ਜਿਹੜਾ ਇਹ ਵਿਹਲਾ ਹੋ ਜਾਣਾ ਵਾ ਬੱਚਿਆਂ ਕੋਲੋਂ।
ਅੱਜ ਕੀ ਮੁਸ਼ਕਲ ਆਈ? ਅੱਜ ਕੀ ਲੋਕ ਇਕੱਠੇ ਹੋਏ ਨੇ, ਕੀ ਕਾਰਨ ਕੀ ਅੱਜ ਇਕੱਠੇ ਹੋਣ ਦਾ?
ਅੱਜ ਕੀ ਹੈ, ਕੱਲ੍ਹ ਮੇਰੇ ਕੋਲ ਬੀਬੀਆਂ ਗਈਆਂ ਸੀ, ਕੱਲ੍ਹ ਉਹ ਆਪਣੇ ਬੱਚਿਆਂ ਕੋਲ ਆਈਆਂ ਨੇ, ਇੱਥੇ ਕਿਤੇ ਮਾਸਟਰਾਣੀ ਕੋਲ ਆਏ ਨੇ, ਉਹਨਾਂ ਕਿਤੇ ਖਾਣਾ ਵੇਖਿਆ, ਉਹ ਬਿਲਕੁਲ ਹੀ ਨਿਲ ਸੀ। ਉਹ ਕਰਕੇ ਮੇਰੇ ਕੋਲ ਵੀ ਗਈਆਂ ਨੇ ਵੀ ਸਰਪੰਚ ਜੀ, ਜਿਹੜਾ ਖਾਣਾ ਵਾ ਬਿਲਕੁਲ ਘਟੀਆ ਖਵਾਇਆ ਜਾ ਰਿਹਾ ਬੱਚਿਆਂ ਨੂੰ।
ਇਸ ਸੰਬੰਧ ਤੁਸੀਂ ਗੱਲ ਕੀਤੀ ਪ੍ਰਿੰਸੀਪਲ ਨਾਲ?
ਹਾਂਜੀ,
ਪ੍ਰਿੰਸੀਪਲ ਨਾਲ ਗੱਲ ਕੀਤੀ ਇਸ ਸੰਬੰਧ ਵਿੱਚ?
ਨਹੀਂ, ਅਸਾਂ ਕੋਈ ਨਹੀਂ ਕੀਤੀ ਆ, ਸਾਨੂੰ ਹੁਣ ਮੌਕੇ 'ਤੇ ਕੱਲ੍ਹ ਗਏ ਤੇ ਅੱਜ ਅਸੀਂ ਆਏ ਹਾਂ।
ਅੱਜ ਆਏ ਜੇ ਕੀ ਅੱਜ ਕੀ ਕਹਿਣਾ?
ਅੱਜ ਕੀ ਉਹ ਆਂਦੇ ਮੇਰਾ ਖਾਣਾ ਬਹੁਤ ਵਧੀਆ ਬਣਦਾ, ਮੈਂ ਫੋਟੋ ਲਵਾ ਕੇ ਪਿੱਛੇ ਘੱਲਤੀ।
ਕੀ ਮੰਗ ਕਰਦੇ ਤੁਸੀਂ, ਕੀ ਹੋਣਾ ਚਾਹੀਦਾ?
ਅਸੀਂ ਤੇ ਉਹ ਮੌਕਾ ਕਰਦੇ ਹਾਂ ਵੀ ਇਹ ਜਿਹੜਾ ਇਹੋ ਜਿਹਾ ਸਟਾਫ ਆ ਸਾਡੇ ਸਕੂਲ 'ਚ ਨਹੀਂ ਰਹਿਣਾ ਚਾਹੀਦਾ। ਅਸੀਂ ਹੱਥ ਜੋੜ ਕੇ ਵੀ ਬੇਨਤੀ ਕਰਾਂਗੇ, ਮੇਰਾ ਸਕੂਲ ਜਿਹੜਾ ਵਾ ਬਚਿਆ ਰਹੇ। ਇਹ ਕਿਉਂ ਬੱਚੇ ਇਹ ਇਸ ਜੱਦੋ ਜਹਿਦ ਤੋਂ ਬੱਚੇ ਇੱਥੋਂ ਸਕੂਲੋਂ ਨਿਕਲ ਜਾਣੇ ਆ, ਪ੍ਰਾਈਵੇਟ ਸਕੂਲਾਂ 'ਚ ਲੋਕ ਔਖੇ ਹੋ ਕੇ ਵੀ ਪਾਈ ਜਾਂਦੇ ਆ, ਤੇ ਜਿਹੜਾ ਕਿ ਬੱਚਿਆਂ ਨੂੰ ਪ੍ਰੇਰਨਾ ਕਰਕੇ ਸਾਡੇ ਸਕੂਲ 'ਚ ਲਿਆਂਦਾ ਜਾਏ। ਮੇਰਾ ਪ੍ਰਾਇਮਰੀ ਵੀ ਆ, ਮੇਰਾ ਅਗਲੇ
ਮੇਰਾ ਨਾਮ ਨੀਤੂ ਆ।
ਕਿਹੜਾ ਪਿੰਡ ਆ?
ਖਾਸਾ।
ਕੀ ਮੁਸ਼ਕਲ ਕੀ ਆਈ ਤੁਹਾਨੂੰ ਅੱਜ?
ਬੱਚਿਆਂ ਨੂੰ ਪੜ੍ਹਾਈ ਲਿਖਾਈ ਵੀ ਨਹੀਂ ਕੁਛ ਹੁੰਦੀ ਵੀ, ਇੱਥੇ ਕੁਛ ਨਹੀਂ ਹੈਗਾ ਪੜ੍ਹਾਉਣ ਲਿਖਾਉਣ ਵਿੱਚ, ਬੱਚੇ ਬਿਲਕੁਲ ਨਲਾਇਕ ਹੈਗੇ ਆ। ਜਦੋਂ ਦੀ ਇਹ ਮੈਡਮ ਆਈ, ਕੋਈ ਇਹ ਨਹੀਂ ਟਿਕਣ ਦਿੰਦੀ ਬੱਚਿਆਂ ਨੂੰ, ਗਲਤ ਮਲਤ ਖਾਣਾ ਦਿੰਦੀ ਆ, ਥੋੜੀ ਬਹੁਤੀ ਸਬਜ਼ੀ ਲਿਆ ਕੇ ਤੇ ਸਾਰੇ ਬੱਚਿਆਂ 'ਚ ਵੰਡਦੀ ਆ, ਤੇ ਉਹਦੇ ਨਾਲ ਕੁਛ ਬੱਚਿਆਂ ਦਾ ਕੀ ਬਣਨਾ ਵਾ। ਨਾਲ ਸੁੰਡੀਆਂ ਵਾਲੀਆਂ।
ਕਿਹੜੀ ਮੈਡਮ ਹੈ?
ਇਹ ਪਰਨੀਤ ਮੈਡਮ ਹੈ, ਪ੍ਰਿੰਸੀਪਲ ਮੈਡਮ ਆ। ਹਾਂਜੀ, ਤੇ ਇਹਨਾਂ ਦੀ ਬਦਲੀ ਚਾਹੀਦੀ ਇਹਨੂੰ।
ਅੱਜ ਤੁਸੀਂ ਧਰਨਾ ਕਿਉਂ ਲਾਇਆ ਅੱਜ?
ਅੱਜ ਅਸੀਂ ਧਰਨਾ ਇਸੇ ਕਰਕੇ ਲਾਇਆ, ਕੱਲ ਬੱਚਿਆਂ ਨੇ ਨਾ, ਜਠਾਣੀ ਦੀ ਬੇਟੀ ਸੀ, ਉਹਨਾਂ ਦੇ ਨਾ ਸਬਜ਼ੀ ਦਿੱਤੀ ਜਦੋਂ ਉਹਦੇ ਵਿੱਚੋਂ ਸੁੰਡੀ ਨਿਕਲੀ ਸੀ, ਤਾਂ ਕਰਕੇ ਅਸੀਂ ਸ਼ਾਮੀ ਕੱਲ ਤਾਲਾ ਲਾ ਕੇ ਗਏ ਹਾਂ, ਤੇ ਹੁਣ ਮੈਡਮ ਨੇ ਆ ਕੇ ਖਲਵਾ ਲਿਆ, ਪੁਲਿਸ ਦੀਆਂ ਧਮਕੀਆਂ ਦੇ ਕੇ ਤੁਹਾਡੇ ਤੇ ਪੁਲਿਸ ਕੇਸ ਹੋਏਗਾ, ਤੇ ਉਹਨਾਂ ਨੇ ਫਿਰ ਡਰਦਿਆਂ ਨੇ ਤਾਲਾ ਖੋਲ ਦਿੱਤਾ ਸੀ।
ਪੁਲਿਸ ਨੇ ਤੁਹਾਨੂੰ ਕੋਈ ਧਮਕੀ ਲਾਈ ਆ?
ਪੁਲਿਸ ਵਾਲਿਆਂ ਨੂੰ ਕਹਿੰਦੇ ਤੁਸੀਂ ਬਾਹਰ ਚੱਲ ਜਾਓ ਸਾਰੇ ਜਣੇ, ਤੇ ਮੈਡਮ ਕੋਲ ਜਾ ਕੇ ਚੱਲ ਗਏ ਸੀ। ਪੁਲਿਸ ਵਾਲੇ ਮੈਡਮ ਕੋਲ ਅੰਦਰ ਬੈਠ ਗਏ ਜਾ ਕੇ, ਤੇ ਆਪਾਂ ਸਾਰੇ ਜਿੰਨੇ ਹੈਗੇ ਨਾ ਪਿੰਡ ਵਾਲੇ ਸਾਰੇ ਬਾਹਰ ਆ ਗਏ ਹਾਂ, ਸਾਨੂੰ ਸਾਰਿਆਂ ਨੂੰ ਬਾਹਰ ਕੱਢ ਦਿੱਤਾ।
ਜਿੰਨੀ ਸੁਣਵਾਈ ਹੋਈ ਆ ਮੈਡਮ ਦੀ ਹੋਈ ਆ, ਸਾਡੀ ਤੇ ਕੋਈ ਨਹੀਂ ਹੋਈ ਵੀ। ਵੇਖੋ ਜੀ, ਸਾਡੀ ਕੋਈ ਸੁਣਵਾਈ।
ਸਾਰੇ ਖਲੋ ਜੀ ਇੱਥੇ, ਬਾਹਾਂ ਤਾਂ ਕਰੋ, ਖਲੋ ਖਲੋ ਬਾਬਾ ਸਰਪੰਚ ਸਾਹਿਬ ਲਾਗੇ ਖਲੋ।
ਸਰਪੰਚ ਸਾਹਿਬ ਜੀ, ਸਰਪੰਚ ਸਾਹਿਬ ਜੀ ਹੈ। ਆਓ ਸਰਪੰਚ ਸਾਹਿਬ,
ਬਾਹਾਂ ਤਾਂ ਕਰੋ, ਬਾਹਾਂ ਤਾਂ
ਇੱਥੇ ਭੇਜੋ, ਸਰਪੰਚ ਸਾਹਿਬ ਭੇਜੋ।
ਮਾਰੋ ਗੋਲੀ ਨੂੰ, ਬਾਹਾਂ ਤਾਂ ਕਰੋ ਵੀ, ਬਾਹਾਂ ਤਾਂ ਕਰੋ, ਵਾਧੂ ਨਹੀਂ, ਬਾਹਾਂ ਤਾਂ ਕਰੋ।
ਸਹੀ ਦੇਖੋ।
ਨਹੀਂ ਨਹੀਂ, ਠੀਕ ਆ, ਬਾਹਾਂ ਤਾਂ ਕਰੋ, ਬਾਹਾਂ ਤਾਂ ਕਰ ਲਓ ਮਾੜੀ ਮਾੜੀ ਯਾਰ।
ਹਾਂਜੀ, ਕੀ ਨਾਮ ਤੁਹਾਡਾ ਜੀ?
ਨਵਨੀਤ ਕੌਰ, ਖਾਸਾ ਪਿੰਡ।
ਕਿਹੜੇ ਸਕੂਲ ਦੇ ਪ੍ਰਿੰਸੀਪਲ? ਤੇ ਕੀ ਹੈ ਜੀ ਮਾਮਲਾ ਜਿਹੜਾ ਇੱਥੇ ਧਰਨਾ ਪ੍ਰਦਰਸ਼ਨ ਹੋਇਆ ਸਕੂਲ ਦੇ ਬਾਹਰ?
ਸਰ, ਮਾਮਲਾ ਇਹ ਹੋਇਆ ਕਿ ਮੈਂ ਮਹੀਨੇ ਤੋਂ ਮੈਡੀਕਲ ਲੀਵ 'ਤੇ ਆ, ਮੈਂ ਠੀਕ ਨਹੀਂ ਸੀਗੀ ਅਤੇ ਅੱਜ ਹੀ ਮੈਂ ਜੁਆਇਨ ਕੀਤਾ ਆ। ਅਤੇ ਇਹਨਾਂ ਨੇ ਕੀ ਕੀਤਾ ਵੀ ਸਵੇਰੇ ਜਿੰਦਰਾ ਮਾਰਤਾ ਸਕੂਲ ਨੂੰ ਪਿੰਡ ਵਾਲਿਆਂ ਨੇ, ਸਰਪੰਚ ਆ, ਸਾਬਕਾ ਸਰਪੰਚ ਆ ਅਤੇ ਉਹਦਾ ਮੁੰਡਾ ਰਾਜੂ ਅਤੇ ਨਾਲ ਉਹਦੀ ਇੱਥੇ ਨੂੰਹ ਜਿਹੜੀ ਆ ਸਿੱਖਿਆ ਪ੍ਰੋਵਾਈਡਰ ਸਤਿੰਦਰ ਕੌਰ।
ਕਿਹਨਾਂ ਨੇ? ਹੂੰ ਹੂੰ
ਅੱਛਾ ਜੀ, ਮੈਨੂੰ ਘਰੇ ਫੋਨ ਗਿਆ ਵਾ ਕੋਈ 7:30 ਵਜੇ ਮੇਰੀ ਝਾੜੂ ਵਾਲੀ ਦਾ ਵੀ ਉਹਨੇ ਝਾੜੂ ਸਫਾਈ ਕਰਨ ਆਉਂਦੀ ਵੀ ਮੈਡਮ ਉਹ ਜਿੰਦਰਾ ਖੋਲ੍ਹਣ ਨਹੀਂ ਦੇ ਰਹੇ, ਅਤੇ ਨਾਲ ਪਿੰਡ ਦੀਆਂ ਔਰਤਾਂ ਦੇ ਹੋਰ ਬੰਦੇ ਆ, ਉਹ ਬੰਦੇ ਅਤੇ ਔਰਤਾਂ ਵਾ ਜਿਨ੍ਹਾਂ ਦੇ ਬੱਚੇ ਇੱਥੇ ਬਿਲਕੁਲ ਨਹੀਂ ਪੜ੍ਹ ਰਹੇ, ਉਹ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਦੇ ਪਏ ਆ।
ਹੂੰ
ਅੱਛਾ ਜੀ, ਚਲੋ ਮੈਂ ਵੈਸੇ ਅੱਜ ਤਾਂ ਲੀਵ ਲੈਣੀ ਸੀਗੀ ਕਿਉਂਕਿ ਮੈਨੂੰ ਆਪਣਾ ਵੀ ਕੋਈ ਕੰਮ ਸੀਗਾ ਵੀ ਮੈਂ ਹੈ ਨਾ, ਅਤੇ ਪਰ ਫਿਰ ਵੀ ਚਲੋ ਮੈਂ ਆਈ ਹਾਂ। ਜਦੋਂ ਮੈਂ ਆਈ ਹਾਂ, ਮੈਂ ਡਰਾਈਵ ਨਹੀਂ ਕਰ ਸਕਦੀ, ਮੇਰੇ ਮਨਾ ਕੀਤਾ। ਫਿਲਹਾਲ ਮੇਰੇ ਹਸਬੈਂਡ ਮੈਨੂੰ ਛੱਡਣ ਆਏ ਬਕਾਇਦਾ। ਜਦੋਂ ਮੈਨੂੰ ਛੱਡਣ ਆਏ ਤਾਂ ਇੱਥੇ ਬਹੁਤ ਲਾਲਾ ਲਾਲਾ ਹੋਣ ਡਈ ਆ ਵੀ ਸਾਰਾ ਕੁਛ ਵੀ ਬਹੁਤ ਅੱਧਾ ਪਿੰਡ ਇਕੱਠਾ ਕੀਤਾ। ਫਿਰ ਇਹ ਵੀ ਰੁਕ ਗਏ ਵੀ ਕੋਈ ਨੁਕਸਾਨ ਨਾ ਕਰਨ, ਅਤੇ ਇਸ ਕਰਕੇ ਵੀ ਮੈਂ ਛੁੱਟੀ 'ਤੇ ਹੋਣ ਦੇ ਬਾਵਜੂਦ ਵੀ ਸਕੂਲ ਆਪਣੇ ਅੱਜ ਆਈ ਹਾਂ, ਕਿਉਂਕਿ ਮੈਨੂੰ ਪਤਾ ਸੀ ਵੀ ਉੱਥੇ ਲਾਲਾ ਲਾਲਾ ਹੋਈ। ਇਹ ਮੈਂ ਜਦੋਂ ਦੀ ਇੱਥੇ ਆਈ ਹਾਂ ਨਾ ਸਰ, ਮੈਨੂੰ ਉਦੋਂ ਦਾ ਹਰਾਸ ਕੀਤਾ ਜਾ ਰਿਹਾ। ਵਜ੍ਹਾ
ਕਿਉਂ ਕੀਤਾ ਜਾ ਰਿਹਾ? ਕੀ ਗੱਲ ਤੁਹਾਨੂੰ?
ਸਰ, ਵਜ੍ਹਾ ਇਹ ਆ ਜੇ ਕਿ ਜਿਹੜਾ ਸਰਪੰਚ ਹੈ ਮਨਜੀਤ ਸਿੰਘ ਅਤੇ ਉਹਦਾ ਮੁੰਡਾ ਹੈਗਾ ਵਾ ਰਾਜਵਿੰਦਰ ਸਿੰਘ, BLO ਆ, ਖਿਆਲਾ 'ਚ ਉਹਦਾ ਪੋਸਟਿੰਗ ਆ। ਉਹ ਇੱਥੋਂ BLO ਵੀ ਉਹਦੀ ਵਾਈਫ ਹੈਗੀ ਆ ਇੱਥੇ, ਇਹਨਾਂ ਸਰਪੰਚ ਸਾਹਿਬ ਦੀ ਨੂੰਹ ਆ ਇੱਥੇ ਮੇਰੇ ਕੋਲ। ਅਤੇ ਇਹਨਾਂ ਦਾ ਅਸਲ 'ਚ ਪਹਿਲਾਂ ਕਰਤਾ ਧਰਤਾ ਸਾਰੇ ਇੱਥੋਂ ਦੇ ਇਹੀ ਸੀਗੇ। ਉਹ ਮੈਨੂੰ ਕਈ ਵਾਰ ਧਮਕਾ ਕੇ ਗਿਆ ਵਾ ਵੀ ਜਾ ਕੇ ਸਰਪੰਚ ਸਾਹਿਬ ਨੂੰ ਮਿਲ ਕੇ ਆ।
ਮਿਲਣ ਦਾ ਮਕਸਦ?
ਮੈਨੂੰ ਨਹੀਂ ਸਰ ਪਤਾ। ਮੈਂ ਇੱਥੋਂ ਤੱਕ ਵੀ ਉਹਨਾਂ ਨੂੰ ਆਖਿਆ, ਮੈਂ ਭਾਅ ਜੀ ਤੁਹਾਡੇ ਕੋਲ ਨਰੇਗਾ ਦੇ ਹੈਗੇ ਅਤੇ ਥੋੜ੍ਹਾ ਸਫਾਈ ਕਰਵਾ ਦਿਓ ਜਾਂ ਕਿਸ ਤਰ੍ਹਾਂ ਜਾਂ ਕਿਸ ਸਕੂਲ ਦਾ। ਆਂਹਦਾ ਇਹਦੇ ਵਾਸਤੇ ਪਹਿਲਾਂ ਤੈਨੂੰ ਸਰਪੰਚ ਸਾਹਿਬ ਕੋਲ ਮਿਲਣ ਜਾਣਾ ਪਊ। ਇਹ ਮੈਨੂੰ ਜਦੋਂ ਆਈ ਆ, ਮੈਂ ਉਦੋਂ ਵੀ ਉਹਨੇ ਕਿਹਾ ਬਾਹਰ।
ਇਹ ਤੁਹਾਡੇ ਤੇ ਐਲੀਗੇਸ਼ਨ ਵਾਰ-ਵਾਰ ਕਿਉਂ ਲਗਾਏ ਜਾ ਰਹੇ ਨੇ ਕਿ ਮੱਝਾਂ ਜਾਂ ਸਬਜ਼ੀ ਜਾਂ ਰੋਟੀ ਦਾ?
ਮੱਝਾਂ ਦਾ ਸਰ ਜਿਹੜਾ ਬਾਹਰਲਾ ਦਰਵਾਜ਼ਾ ਨਾ ਵੱਡਾ ਲੋਕ ਸੀਗਾ, ਜਿਹਨੂੰ 8-10 ਲੋਕ ਲੱਗਦੇ ਆ, ਉਹ ਜਿਹੜਾ ਵਾ ਉਹ ਵੀ ਉਹਨਾਂ ਨੇ ਹੀ ਤੋੜਿਆ ਵਾ, ਕਿਉਂਕਿ ਉਹ ਮੇਰੀ ਗੈਰ ਹਾਜ਼ਰ 'ਚ ਵੀ ਤੋੜਿਆ, ਮੇਰੇ ਹੁੰਦਿਆਂ ਨਹੀਂ ਤੋੜਿਆ ਹੈਗਾ। ਇੱਥੇ ਕੋਈ ਮੋਦੀ ਸਰਕਾਰ ਵੱਲੋਂ ਸਕੀਮ ਚੱਲਦੀ ਪਈ ਸੀ ਅਤੇ ਉਹਦਾ ਕਰਕੇ ਇਹਨਾਂ ਨੇ ਕੀ ਕੀਤਾ ਵੀ ਜਿੰਦਰਾ, ਜਦ ਕਿ ਚਾਬੀਆਂ ਸਾਰਾ ਕੁਛ ਇੱਥੇ ਪਿੰਡ 'ਚ ਮਿਡ ਡੇ ਮੀਲ ਵਾਲੀਆਂ ਕੋਲ ਹੁੰਦੀਆਂ ਨੇ, ਜਾਣ ਬੁੱਝ ਕੇ ਜਿੰਦਰਾ ਤੋੜਿਆ। ਜਾਣ ਬੁੱਝ ਕੇ ਜਿੰਦਰਾ ਦਾ ਮੁੜ ਕੇ ਇਹਨਾਂ ਨੇ ਜਿੰਦਰਾ ਨਹੀਂ ਲਾਇਆ ਅਤੇ ਨਾ ਲਾਉਣ ਹੀ ਦਿੰਦੇ। ਇਸ ਤੋਂ ਇਲਾਵਾ ਗੈਰ ਹਾਜ਼ਰੀ ਦੀ ਵਜ੍ਹਾ ਜਿੰਦਰਾ ਤੋੜਨ ਦਾ ਇਹ ਵੀ ਜਦੋਂ ਮੈਂ 2 ਵਜੇ ਤੋਂ ਬਾਅਦ 'ਚ ਸਕੂਲੋਂ ਚਲ ਜਾਂਦੀ ਹਾਂ, ਇੱਥੇ ਜਿਹੜੇ ਜਿੰਨੇ ਵੀ ਪਿੰਡ ਦੇ ਹੈਗੇ ਆ ਨਾ ਉਸ ਤਰ੍ਹਾਂ ਦੇ ਮੁੰਡੇ ਜਾਂ ਕੋਈ ਵੀ ਕਹਿ ਲਓ, ਉਹਨਾਂ ਭੇਜ ਕੇ ਸਕੂਲ ਦੇ ਬਾਥਰੂਮ ਦੇ ਜਿੰਦਰੇ ਤੜਵਾ ਦਿੰਦੇ ਆ ਅਤੇ ਨਾਲ ਹੀ ਆ ਵੀ ਬੂਹੇ ਵਿੰਗੇ ਕਰਾ ਦਿਓ, ਹੈ ਨਾ, ਲਾਈਟਾਂ ਖਰਾਬ ਕਰ ਦਿਓ, ਵੀ ਪਾਣੀ ਨਹੀਂ ਆਉਣ ਦੇਣਾ। ਇਹ ਪਿਛਲੇ ਅਗਸਤ 'ਤੇ ਵੀ ਮੈਂ ਇਹ ਕੰਪਲੇਨ ਪਾਈ ਸੀ।